ਮੇਰਾ ਘਰ ਜੀ ਸਾਰਾ
ਕੀ ਨਾਮ ਆ ਜੀ?
ਮੇਰਾ ਨਾਮ ਬਲਜੀਤ ਸਿੰਘ ਹੈ ਜੀ।
ਕਿੱਥੋਂ ਦੇ ਨਿਵਾਸੀ ਹੋ ਸਰ?
ਹਾਂ, ਪ੍ਰਕਾਸ਼ ਨਗਰ।
ਹਾਂਜੀ ਸਰ, ਕੀ ਦਿੱਕਤ ਪਰੇਸ਼ਾਨੀ ਹੋਈ?
ਆ ਪਿੱਛੇ ਨਾ ਆਪਣੇ ਜਿਹੜਾ ਬਣਦਾ ਹੋਇਆ ਹਸਪੀਟਲ ਬਣਾਇਆ ਤਾਂ ਇਹਨਾਂ ਨੇ, ਇਹ ਬਹੁਤ ਜ਼ਿਆਦਾ ਡੂੰਘਾ ਪੱਟ ਦਿੱਤਾ।
ਹਾਂਜੀ,
ਪਿੱਛੇ ਰੈਸੀਡੈਂਸ਼ੀਅਲ ਏਰੀਆ ਸਾਰਾ ਪਿੱਛੇ ਸਾਰੇ ਘਰ ਢਹਿ ਗਏ ਜੀ।
ਸਾਰੇ ਮਕਾਨ ਢਹਿ ਰਹੇ ਨੇ।
ਦੇਖੋ ਪਿੱਛੇ ਤੁਸੀਂ ਲਾਈਨਾਂ, ਮੇਰੇ ਦੋਨੋਂ ਮਕਾਨਾਂ ਦੀ ਕੰਧ ਗਿਰ ਗਈ ਥੱਲੇ। ਆ ਨਾਲ ਸਾਰੇ ਜਿਹੜੇ ਹੋਰ ਮਕਾਨ ਆ ਉਹਨਾਂ ਦੀ ਵੀ ਕੰਧ ਤਰੇੜਾਂ ਆ ਰਹੀਆਂ, ਸਾਰੀਆਂ ਆ ਰਹੀਆਂ।
ਆਪ ਤੇਰਾ ਆ ਗਏ।
ਇਹਦਾ ਸੀਵਰੇਜ ਦੀ ਪਾਈਪਾਂ ਟੁੱਟ ਗਈਆਂ, ਪਾਣੀ ਸਾਰਾ ਪੈ ਰਿਹਾ ਤੜਾ ਤੜ। ਸਾਡਾ ਤਾਂ ਬਹੁਤ ਨੁਕਸਾਨ ਹੋ ਗਿਆ ਜੀ, ਇਹਦਾ ਫਟਾਫਟ ਦੇਖਿਆ ਜਾਵੇ ਸਾਰਾ ਕੁਝ।
ਕਿੰਨੇ ਕੁ ਫੁੱਟ ਪੱਟਿਆ ਹੋਇਆ ਜੀ?
ਇਹਦਾ 40-50 ਫੁੱਟ ਵਾਲਾ ਜੀ ਘੱਟੋ ਘੱਟ।
ਲੱਗਦਾ ਕਿ ਵੱਡਾ ਹਾਦਸਾ ਜਿਹੜਾ ਵਾਪਰ ਸਕਦਾ?
ਬਿਲਕੁਲ ਵਾਪਰ ਸਕਦਾ ਜੀ ਇਹ।
ਵਾਪਰ ਗਿਆ ਜੀ।
ਸੁੱਤੇ ਪਿਆਂ ਦੇ ਗਿਰ ਜਾਂਦੇ, ਸਾਡੇ ਕੋਲ ਬੈੱਡ ਪਏ ਨੇ, ਦੇਖੋ ਪਤਾ ਲੱਗਾ ਬੈੱਡਾਂ ਥੱਲੇ ਸਾਰਾ ਨਿਕਲ ਗਿਆ, ਮਿੱਟੀ ਸਾਰੀ ਥੱਲੇ ਨਿਕਲ ਗਈ ਆ।
ਵੱਡਾ ਨੁਕਸਾਨ ਜਿਹੜਾ
ਬਹੁਤ ਜ਼ਿਆਦਾ ਨੁਕਸਾਨ ਆ ਜੀ ਸਾਡਾ ਤਾਂ। ਨੁਕਸਾਨ ਦੀ ਭਰਪਾਈ ਕਰੀ ਜਾਵੇ ਸਾਰੀ, ਕਿੰਨਾ ਜ਼ਿਆਦਾ ਨੁਕਸਾਨ ਹੋਇਆ ਸਾਡਾ।
ਇਹਨਾਂ ਨੇ ਪਰਮਿਸ਼ਨ ਵਗੈਰਾ ਲਈ ਕੋਈ ਪਤਾ?
ਕੋਈ ਪਤਾ ਨਹੀਂ ਜੀ।
ਇਹਨਾਂ ਦਾ ਕੋਈ ਪਤਾ ਨਹੀਂ ਇਹਨਾਂ ਨੇ ਕੀ ਪਰਮਿਸ਼ਨ ਲਈ ਆ, ਕੀ ਕੀ ਬਣਾ ਰਹੇ ਆ। ਅੱਜ ਲੋਕਾਂ ਨੂੰ ਇਹ ਨਹੀਂ ਕਨਫਰਮ ਚੰਗੀ ਤਰ੍ਹਾਂ ਵੀ ਇਹ ਹੈ ਕੀ, ਬਣ ਕੀ ਰਿਹਾ ਹੈ।
ਸਰ, ਕੀ ਨਾਮ ਹੈ ਜੀ? ਇੱਕ ਮਿੰਟ, ਇੱਕ ਮਿੰਟ ਸਰ, ਤੁਹਾਡੀ ਬਿਲਡਿੰਗ ਹੈ ਜੀ?
ਮਨਜੀਤਪਾਲ ਸਿੰਘ, ਮਨਜੀਤਪਾਲ ਸਿੰਘ। ਹਾਂਜੀ, ਮੇਰੀ ਬਿਲਡਿੰਗ ਹੈ, ਮੈਂ ਇੱਥੇ EMPLOYEE ਹਾਂ ਜੀ, ਇੰਜੀਨੀਅਰ ਹਾਂ।
ਇੰਜੀਨੀਅਰ ਹੋ?
ਹਾਂਜੀ।
ਸਰ, ਲੱਗਦਾ ਕਿ ਇੱਕ ਵੱਡਾ ਹਾਦਸਾ ਵਾਪਰ ਗਿਆ?
ਵਾਪਰਿਆ ਨਹੀਂਗਾ ਜੀ, ਇਹਨੂੰ ਸਾਂਭ ਲੈਣ ਤੋਂ ਜੀ।
ਸਰ, ਦੋ ਤਿੰਨ ਮਕਾਨ ਤਾਂ ਡਿੱਗੇ ਚੁੱਕੇ ਨੇ ਪੂਰੇ।
ਉਹਨਾਂ ਨੂੰ ਅਸੀਂ ਸਾਂਭ ਰਹੇ ਹਾਂ ਜੀ।
ਕਿੱਦਾਂ ਸਾਂਭੋਗੇ ਸਰ?
ਉਹ ਅਸੀਂ ਕੰਕਰੀਟ ਮੰਗਾ ਲਿਆ, ਜਿੰਨਾ ਵੀ ਇਹ ਨੁਕਸਾਨ ਹੋਇਆ ਉਹ ਚ ਕੰਕਰੀਟ ਭਰ ਕੇ ਉਹਨੂੰ ਮੌਕਾ ਸਾਂਭਾਂਗੇ ਜੀ।
ਨਹੀਂ, ਪਹਿਲਾਂ ਇਹਦੀ ਪਰਮਿਸ਼ਨ ਲਈ ਗਈ ਜੀ?
ਹੈਗੀ ਹੈ ਜੀ, ਪਰਮਿਸ਼ਨ ਹੈਗੀ ਹੈ, ਜੇ ਤੁਸੀਂ ਚਾਹੋ ਤਾਂ ਦਿਖਾ ਸਕਦਾ।
ਪਰ 40 ਤੋਂ 50 ਫੁੱਟ ਪੱਟਿਆ ਗਿਆ, ਲੋਕ ਕਹਿੰਦੇ ਵੀ ਕਮਰਸ਼ੀਅਲ ਬਿਲਡਿੰਗ ਬਣ ਰਹੀ।
ਨਹੀਂ ਸਰ, ਇਹ ਦੋ ਜਿਹੜੀਆਂ ਜਿਹੜੀ ਪੱਟਿਆ ਗਿਆ, ਇਹ ਬਿਲਕੁਲ 1 mm ਵੀ ਗਾਈਡਲਾਈਨ ਤੋਂ ਬਾਹਰ ਨਹੀਂ ਹੈਗਾ।
ਪਰ ਹੁਣ ਜਿਸ ਤਰ੍ਹਾਂ ਹੁਣ ਵਾਪਰ ਗਿਆ ਹਾਦਸਾ, ਜੇ ਤੁਹਾਡੀ
ਤੇ ਅਸੀਂ ਇਹਨੂੰ ਹੁਣ ਇਹਦੀ ਰਿਕਵਰੀ ਕਰ ਰਹੇ ਹਾਂ ਨਾ ਜੀ, ਉਹਨਾਂ ਦੇ ਭਰਤੇ ਭਰ ਕਰਾਂਗੇ ਅਸੀਂ ਜੀ, ਉਹਨਾਂ ਦੇ ਦੇਣਦਾਰ ਹਾਂ ਜੀ।
ਜਿਨ੍ਹਾਂ ਦੇ ਨੁਕਸਾਨ ਹੋ ਗਏ ਉਹਨਾਂ ਦੇ ਜੇਕਰ ਕੋਈ ਜਾਨੀ ਹਾਦਸਾ ਵਾਪਰ।
ਉਹ ਤਾਂ ਸਰ ਰੱਬ ਦੀ ਮਿਹਰ ਆ, ਹਜੇ ਤੱਕ ਤਾਂ ਅਸੀਂ ਇਹੀ ਦੁਆ ਕਰਾਂਗੇ ਗਾਹਾਂ ਨੂੰ ਕੋਈ ਦਿੱਕਤ ਨਾ ਆਵੇ, ਇਹ ਅਸੀਂ ਸੋਚ ਰਹੇ ਹਾਂ।
ਨਹੀਂ ਨਹੀਂ, ਜੇ ਜਾਨੀ ਨਹੀਂ ਹੋਇਆ ਜੀ ਪਰਮਾਤਮਾ।
ਨਾਮ ਆ ਜੀ?
ਮੈਂ ਸਤਵਿੰਦਰ ਸਿੰਘ ਜਵੱਦੀ, ਸਾਬਕਾ ਕੌਂਸਲਰ ਹਾਂ, ਇਸ ਵਾਰਡ ਦਾ ਇੰਚਾਰਜ ਵੀ ਹਾਂ ਆਮ ਆਦਮੀ ਪਾਰਟੀ ਤੋਂ।
ਹਾਂਜੀ ਹਾਂਜੀ ਸਰ, ਕਿਸ ਤਰ੍ਹਾਂ ਦਾ ਹਾਦਸਾ ਵਾਪਰਿਆ? ਲੋਕ ਕਹਿੰਦੇ ਵੱਡੀ ਅਣਗਹਿਲੀ, ਕਹਿੰਦੇ ਪ੍ਰਸ਼ਾਸਨ ਨੇ ਧਿਆਨ ਨਹੀਂ ਦਿੱਤਾ, ਕਹਿੰਦੇ ਵੱਡੇ ਇਲਜ਼ਾਮ ਲਗਾ ਰਹੇ ਨੇ।
ਪਹਿਲੀ ਗੱਲ ਤਾਂ ਮੈਂ ਇਹ ਦੱਸਣੀ ਚਾਹੁੰਦਾ, ਦੇਖੋ ਇਹ ਰਿਹਾਇਸ਼ੀ ਇਲਾਕਾ ਵਾ, ਲੋਕ ਵਧੀਆ ਵੱਸਦੇ ਨੇ ਇੱਥੇ, ਬੜੇ ਪਿਆਰ ਨਾਲ ਵੱਸਦੇ ਨੇ।
ਹਾਂਜੀ ਹਾਂਜੀ ਹਾਂਜੀ
ਰਿਹਾਇਸ਼ੀ ਇਲਾਕਿਆਂ ਦੇ ਵਿੱਚ ਏਡੇ ਏਡੇ ਵੱਡੇ ਵੱਡੇ ਹਸਪੀਟਲ, ਵੱਡੀਆਂ ਵੱਡੀਆਂ ਬਿਲਡਿੰਗਾਂ ਨਹੀਂ ਬਣਨੀਆਂ ਚਾਹੀਦੀਆਂ ਜਿੱਥੇ ਰਿਹਾਇਸ਼ੀ ਇਲਾਕਾ ਹੋਵੇ।
ਹਾਂਜੀ
40-50 ਫੁੱਟ ਇਹਨਾਂ ਨੇ ਆ ਪੱਟਤਾ, ਮੈਂ ਅੱਜ ਵੀ ਦੇਖਿਆ, ਮੈਂ ਪਹਿਲਾਂ ਵੀ ਦੇਖ ਕੇ ਗਿਆ।
ਹਾਂਜੀ
ਤਕਰੀਬਨ 20-25 ਕੋਠੀਆਂ ਨੂੰ ਇਹ ਨੁਕਸਾਨ ਪਹੁੰਚ ਗਿਆ। ਇਸ ਲਈ ਨਹੀਂ ਮੈਂ ਕਹਿੰਦਾ ਤੁਹਾਨੂੰ, ਇਹ ਜਿਹੜੀਆਂ ਕੋਠੀਆਂ ਨੂੰ ਨੁਕਸਾਨ ਪਹੁੰਚਿਆ ਤੇ ਦੂਸਰੀ ਸੜਕ ਪਾਰ ਕਰਕੇ ਵੀ ਉੱਥੇ ਵੀ ਤਰੇੜਾਂ ਆ ਗਈਆਂ।
ਹਾਂਜੀ। ਅੱਛਾ ਜੀ।
ਇਹਦਾ ਕੌਣ ਜ਼ਿੰਮੇਵਾਰ ਆ? ਕੱਲ੍ਹ ਮੈਂ ਇਹ ਮੁਹੱਲੇ ਵਾਲਿਆਂ ਨੇ, ਸਾਡੇ ਇਹ ਪਰਿਵਾਰ ਹੀ ਆ, ਮੈਂ ਕੌਂਸਲਰ ਵੀ ਰਿਹਾ ਇੱਥੇ, ਸਾਡੇ ਪਰਿਵਾਰਕ ਮੈਂਬਰ ਆ।
ਹਾਂਜੀ ਹਾਂਜੀ।
ਦੇਖੋ ਅਸੀਂ ਇਹ ਨੁਕਸਾਨ ਜਿਹੜਾ ਜਰ ਨਹੀਂ ਸਕਦੇ, ਅਸੀਂ ਇੱਥੇ ਧਰਨੇ 'ਤੇ ਵੀ ਬੈਠਾਂਗੇ ਜਿੱਥੇ ਤੱਕ ਹੋ।
ਨਹੀਂ, ਜਿਸ ਤਰ੍ਹਾਂ ਹੁਣ ਤੁਸੀਂ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਹੋ, ਤੁਹਾਡੀ ਸਰਕਾਰ ਆ, ਤੁਸੀਂ ਆਪਣੀ ਸਰਕਾਰ ਤੱਕ ਨਹੀਂ ਗੱਲ ਪਹੁੰਚਾਓਗੇ ਤਾਂ ਹੱਲ ਨਹੀਂ ਕਰਾਓਗੇ?
ਨਹੀਂ ਸਰਕਾਰ, ਮੈਂ MLA ਸਾਹਿਬ ਨਾਲ ਕੱਲ੍ਹ ਗੱਲ ਕੀਤੀ ਸੀ, ਉਹ ਜਲੰਧਰ ਗਏ ਸੀ, ਜਿਮਨੀ ਚੋਣ ਆ ਉੱਥੇ।
ਹਾਂਜੀ।
ਕੱਲ੍ਹ ਕਹਿੰਦੇ ਸੀ ਰਾਤ ਨੂੰ ਆ ਜਾਂਗੇ, ਸਵੇਰੇ ਸੁਬਾਹ ਆ ਜਾ। ਮੈਂ ਅੱਜ 10 ਵਜੇ ਜਾਣਾ ਸੀ। ਕੱਲ੍ਹ ਮੈਂ ATP ਨਾਲ ਸਰਦਾਰ ਮੋਹਨ ਸਿੰਘ ਜੀ ਨਾਲ ਵੀ ਗੱਲ ਕੀਤੀ, ਉਹ ਕਹਿੰਦੇ ਅਸੀਂ ਮੌਕੇ 'ਤੇ ਆਵਾਂਗੇ, ਸਾਰਾ ਨਕਸ਼ਾ ਅਸੀਂ ਦੇਖਾਂਗੇ ਕੀ ਇਹਦਾ ਹੈਗਾ।
ਆਏ ਅਧਿਕਾਰੀ ਆਏ?
ਨਹੀਂ, ਪਹਿਲਾਂ ਵੀ ਆ ਕੇ ਗਏ ਨੇ ਇੱਥੇ।
ਅੱਛਾ ਜੀ।
ਹੁਣ ਵੀ ਦੁਬਾਰਾ ਇਹ ਪ੍ਰਸ਼ਾਸਨ ਅੱਜ ਕਾਰਪੋਰੇਸ਼ਨ ਦਾ ਸਾਰਾ ਇੱਥੇ ਸੱਦਾਂਗੇ।
ਇਹ ਲੋਕ ਕਹਿੰਦੇ ਸਾਡੇ ਲਈ ਤਾਂ ਆਫਤ ਬਣ ਗਿਆ ਮੀਂਹ ਕਹਿੰਦੇ।
ਆਫਤ ਤਾਂ ਬਣ ਹੀ ਗਿਆ ਵਿਚਾਰਾ, ਜਿਨ੍ਹਾਂ ਨੇ ਮਸਾਂ ਸਾਰੀ ਜ਼ਿੰਦਗੀ ਦੀ ਕਮਾਈ ਕਰਕੇ ਆਪਣੇ ਬਣਾਏ ਨੇ, ਉਹਨਾਂ ਦੀ ਕੋਠੀ ਸਾਰੀ ਡਿੱਗ ਪਵੇ ਤੇ ਫਿਰ ਸਾਰੀ 40-40 ਸਾਲ ਦੀਆਂ ਇਹ ਮਿਹਨਤਾਂ ਕੀਤੀਆਂ ਨੇ। ਸੋਨੀ ਜੀ ਆ, ਸ਼ੰਕਰ ਜੀ ਆ, ਪ੍ਰਧਾਨ ਜੀ ਖੜੇ ਨੇ ਸਾਰੇ, ਤੁਸੀਂ ਆ ਘਰ ਚ ਆ ਜੀ, ਸਾਰੇ ਸਾਡੇ ਪਰਿਵਾਰਕ ਮੈਂਬਰ ਨੇ ਜਿਨ੍ਹਾਂ ਨੇ ਨੁਕਸਾਨ, ਅੱਜ ਕੱਲ੍ਹ ਤਾਂ ਜੇ ਨੁਕਸਾਨ 1000 2000 ਦਾ ਹੋ ਜੇ ਉਹ ਨਹੀਂ ਜਰ ਹੁੰਦਾ, ਇਹ ਤਾਂ ਇਹ ਲੱਖਾਂ ਕਰੋੜਾਂ ਦਾ ਨੁਕਸਾਨ ਆ।
ਹੁਣ ਇਹਨੂੰ ਜਲਦ ਤੋਂ ਜਲਦ ਹੱਲ ਕਰਾਇਆ ਜਾਊਗਾ ਜੀ ਇਹਦਾ।
ਜਲਦ ਤੋਂ ਜਲਦ ਹੱਲ ਕਿਉਂ, ਇਹ ਤਾਂ ਜ਼ਰੂਰੀ ਆ। ਅੱਜ ਹੁਣੀ ਅਸੀਂ ਮੀਂਹ 'ਚ ਖੜੇ ਆ, ਅਸੀਂ ਸਵੇਰ ਦੇ ਖੜੇ ਆ। ਅੱਜ ਸਵੇਰ ਦਾ ਮੈਨੂੰ ਫੋਨ ਆਇਆ, ਮੈਨੂੰ ਜਦੋਂ ਫੋਨ ਆਇਆ ਮੈਂ ਜਦੀ ਉੱਠ ਕੇ ਆ ਗਿਆ। ਤੇ ਅਸੀਂ ਇਸ ਦੀ ਕਾਰਵਾਈ ਚਾਹੁੰਦੇ ਆ। ਦੇਖੋ, ਇਹ ਪਹਿਲਾਂ ਇੱਥੇ ਕਮਿਊਨਿਟੀ ਸੈਂਟਰ ਦੀ ਜਗ੍ਹਾ ਦੱਸਦੇ ਆ ਮੈਨੂੰ, ਜਿੱਥੇ ਤੱਕ ਮੈਨੂੰ ਮਹੱਲੇ ਵਾਲਿਆਂ ਨੇ ਦੱਸਿਆ ਇਹ ਕਮਿਊਨਿਟੀ ਸੈਂਟਰ ਦੀ ਜਗ੍ਹਾ ਸੀ।
ਹਾਂਜੀ,
ਕਦੇ ਕਹਿੰਦੇ ਇੱਥੇ ਸਵਿਮਿੰਗ ਪੂਲ ਬਣਨਾ, ਹੁਣ ਇੱਥੇ ਕਹਿੰਦੇ ਹਸਪੀਟਲ ਬਣਨਾ। ਪਹਿਲਾਂ ਤਾਂ ਇਹੀ ਨਹੀਂ ਕਲੀਅਰ ਹੈਗਾ ਵੀ ਇੱਥੇ ਬਣ ਕੀ ਰਿਹਾ। ਸਾਨੂੰ ਇਹ ਪ੍ਰਸ਼ਾਸਨ ਨੂੰ ਇੱਥੇ ਆ ਕੇ ਮੌਕੇ ਤੇ ਇਨਕੁਆਇਰੀ ਕਰਨੀ ਚਾਹੀਦੀ ਆ। ਇਹ ਵੱਡੇ ਤੋਂ ਵੱਡਾ ਸਾਰਾ ਸਾਡਾ ਅਫੀਸਰ ਸਾਹਿਬਾਨ, ਡੀਸੀ ਸਾਹਿਬਾਨ, ਕਮਿਸ਼ਨਰ ਸਾਹਿਬਾਨ, ਐਮਐਲਏ ਸਾਹਿਬਾਨ ਸਾਰੇ ਇੱਥੇ ਹਾਜ਼ਰ ਹੋਣੇ ਚਾਹੀਦੇ, ਅੱਜ ਆਉਣੇ ਚਾਹੀਦੇ ਆ। ਅਸੀਂ ਵੀ ਬੇਨਤੀ ਕਰਾਂਗੇ ਸਾਰੇ ਜਾ ਕੇ ਇਹ ਸਾਰੀ ਮੌਕੇ ਤੇ ਆ ਕੇ ਸਾਰਾ ਦੇਖ ਕੇ, ਸਾਰਾ ਪ੍ਰਸ਼ਾਸਨ ਆ ਕੇ, ਸਾਰਾ ਮਹੱਲਾ ਆ ਕੇ ਇੱਥੇ ਜੋ ਵੀ ਬਣਦੀ ਆ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਅਸੀਂ ਸਾਰੇ ਮਹੱਲੇ ਦੇ ਨਾਲ ਆ, ਸਵੇਰ ਦੇ ਖੜੇ ਆ, ਕੋਈ ਚਾਹ ਨਹੀਂ ਪੀਤੀ, ਕੋਈ ਪਾਣੀ ਨਹੀਂ ਪੀਤਾ, ਸਾਰੇ ਅਸੀਂ ਵੀ ਦੇਖੋ, ਮੈਂ ਸਾਰਾ ਅਸੀਂ ਦੇਖੋ ਕੋਈ ਇੱਥੇ ਜਿਹੜਾ ਮਾਲਕ ਇੱਥੇ ਬਣਾ ਰਿਹਾ ਕੋਈ ਨਹੀਂ ਆ ਰਿਹਾ, ਉਹਨਾਂ ਨੂੰ ਸੱਦ ਰਹੇ ਆ, ਪਤਾ ਨਹੀਂ ਕਿਉਂ ਨਹੀਂ ਆ ਰਹੇ।
ਸਵੇਰ ਦੇ ਖੜੇ ਹਾਂ, ਹਲੇ ਤੱਕ ਕੋਈ ਆਇਆ ਨਹੀਂ, ਕੋਈ ਇਹ ਨਹੀਂ ਆਇਆ, ਬਿਲਡਿੰਗ ਵਾਲਾ ਕੋਈ ਨਹੀਂ ਆਇਆ। ਇੰਚਾਰਜ ਵੀ ਕੋਈ ਨਹੀਂ ਆਇਆ।
ਨਾ ਕਰ ਦਵਾਂ।
ਠੀਕ ਨਹੀਂ ਗੱਲ? ਅਸੀਂ ਇਸ ਮਹੱਲੇ ਦੇ ਨਾਲ ਆ, ਤੁਰੰਤ ਕਾਰਵਾਈ ਕੀਤੀ ਜਾਵੇ। ਜੇ ਕਾਰਵਾਈ ਨਹੀਂ ਹੋਊਗੀ ਤਾਂ ਅਸੀਂ ਡੀਸੀ ਦਫ਼ਤਰ ਦੇ, ਅਸੀਂ ਕਮਿਸ਼ਨਰ ਸਾਹਿਬ ਦੇ, ਅਸੀਂ ਉੱਥੇ ਜਾ ਕੇ ਧਰਨਾ ਲਾਵਾਂਗੇ।
ਅਸੀਂ ਇਹਦੇ ਧਰਨਾ ਦੇਂਗੇ। ਹਾਂ,
ਸਰ, ਕੀ ਨਾਮ ਹੈ ਜੀ?
ਤੁਹਾਡਾ ਸਭ ਤੋਂ ਪਹਿਲੀ ਗੱਲ ਤਾਂ ਬਹੁਤ ਬਹੁਤ ਧੰਨਵਾਦ। ਮੇਰਾ ਨਾਮ ਸ਼ਿਵ ਸ਼ੰਕਰ ਹੈ, ਮੈਂ ਚੇਅਰਮੈਨ ਇਸ ਸੁਸਾਇਟੀ ਦਾ ਵੈਲਫੇਅਰ, ਪ੍ਰਕਾਸ਼ ਨਗਰ ਵੈਲਫੇਅਰ ਸੁਸਾਇਟੀ ਦਾ।
ਹਾਂਜੀ ਹਾਂਜੀ।
ਇਹ ਇਹਨਾਂ ਨੂੰ ਦੋ ਤਿੰਨ ਵਾਰੀ ਮੈਂ ਆ ਕੇ ਟੋਕਿਆ ਵੀ ਕਿ ਇਹ ਕੀ ਕਰ ਰਹੇ ਹੋ ਤੁਸੀਂ।
ਹਾਂਜੀ।
ਇਹਨਾਂ ਨੇ ਕਿਹਾ ਨਹੀਂ ਜੀ, ਬਹੁਤ ਤਰੀਕੇ ਨਾਲ ਅਸੀਂ ਬਣਾ ਰਹੇ ਹਾਂ ਤੇ ਅਸੀਂ ਬੇਸਮੈਂਟ ਬਾਰੇ ਨਹੀਂ ਉਦੋਂ ਪਤਾ ਸੀ।
ਅੱਛਾ ਜੀ।
ਬੇਸਮੈਂਟ ਉਸ ਤੋਂ ਬਾਅਦ ਫਟਾਫਟ ਇਹਨਾਂ ਨੂੰ ਰਾਤੋਂ ਦਿਨ ਲੱਗ ਕੇ ਪੱਟ ਲਈ।
ਅੱਛਾ ਜੀ।
ਹੁਣ ਮੈਂ ਪਰਸੋਂ ਮੀਟਿੰਗ ਬੁਲਾਈ, ਪਰਸੋਂ ਮੀਟਿੰਗ ਬੁਲਾ ਕੇ ਮੈਂ ਇੱਕ ਐਪਲੀਕੇਸ਼ਨ ਤਿਆਰ ਕੀਤੀ, ਕਮਿਸ਼ਨਰ ਸਾਹਿਬ ਨੂੰ ਮਾਰਕ ਕੱਲ੍ਹ ਹੀ ਕੀਤੀ ਹੈ, ਦਿੱਤੀ ਹੈ ਅਸੀਂ।
ਹਾਂਜੀ ਹਾਂਜੀ।
ਤੇ ਉਹ ਹੁਣ ਅੱਜ ਹੀ ਵਾਪਰ ਗਿਆ ਇਹ ਮਾਮਲਾ ਔਰ ਅਸੀਂ ਉਹਦੇ 'ਚ ਲਿਖਿਆ ਹੈ ਕਿ ਆਪਣਾ ਜਿਹੜਾ ਕਹਿਣਾ ਵਾ ਸਾਡੇ ਮਕਾਨਾਂ ਨੂੰ ਖਤਰਾ ਹੈ, ਸਾਡੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ। ਕਮਿਸ਼ਨਰ ਸਾਹਿਬ ਦੇਖ ਕੇ ਆਪਣਾ ਜਿਹੜਾ ਕਹਿਣਾ ਮੈਂ ਕਰਾਂ। ਹੋ ਸਕਦਾ ਹੈ ਅੱਜ ਕੱਲ੍ਹ 'ਚ ਉਹ ਕਾਰਵਾਈ ਵੀ ਪੈ ਜਾਏਗੀ। ਲੇਕਿਨ ਉਸ ਤੋਂ ਬਾਅਦ
ਲੱਗਦਾ ਪ੍ਰਸ਼ਾਸਨ ਸੁੱਤਾ ਪਿਆ ਵਾ ਜਦੋਂ ਏਡੀ ਵੱਡੀ ਕੋਈ ਹਾਦਸਾ ਵਾਪਰ ਗਿਆ ਤਾਂ ਉਸ ਤੋਂ ਬਾਅਦ
ਦੇਖੋ ਜੀ, ਇਹ ਪਹਿਲੀ ਗੱਲ ਤਾਂ ਸਾਨੂੰ ਕਹਿਣ ਦੀ ਕੀ ਲੋੜ ਹੈ ਉਹਨਾਂ ਦੀ ਕਾਰਵਾਈ 'ਚ। ਕਾਰਪੋਰੇਸ਼ਨ ਦੀ ਅਗਰ ਨਕਸ਼ਾ ਬਣਾਇਆ ਤਾਂ ਕਿਵੇਂ ਬਣਾਇਆ, ਚੈੱਕ ਕਰਨਾ ਚਾਹੀਦਾ ਕੀ ਬਣ ਰਿਹਾ ਕੀ ਨਹੀਂ ਬਣ ਰਿਹਾ। ਅਸੀਂ ਇਹ ਭੋਲੀ ਭਾਲੀ ਜਨਤਾ ਹੈ, ਇਹਨਾਂ ਵਿਚਾਰਿਆਂ ਨੂੰ ਕੀ ਪਤਾ ਕਿਵੇਂ ਹੈਗਾ।
ਲੱਗਦਾ ਵੱਡਾ ਨੁਕਸਾਨ ਹੋ ਗਿਆ ਵਾ 2 ਦਿਨ।
ਮੈਨੂੰ ਨੁਕਸਾਨ ਤਾਂ ਇੰਨਾ ਹੋ ਗਿਆ ਕਿ ਹੁਣ ਇੱਥੇ ਰਵਾਂਗੇ ਕਿਵੇਂ? ਇਹ ਹਾਲ ਹੋ ਗਿਆ ਕਿ ਇਸ ਘਰ 'ਚ ਹੁਣ ਰਹਿਣ ਵਾਲਾ ਹਾਲ ਨਹੀਂ ਰਹਿ ਗਿਆ।
ਡਰ ਲੱਗਦਾ ਪਿਆ, ਡਰ ਲੱਗਦਾ, ਡਰ ਲੱਗਦਾ ਪਿਆ।
ਲੋਕੀ ਆਪਣੇ ਗਲੀਆਂ ਛੱਡ ਕੇ ਬਾਹਰ ਬੈਠੇ ਨੇ।
ਬਿਲਕੁਲ ਜੀ, ਹੁਣ ਤੇ ਰੱਬ ਆਸਰੇ ਇਹ ਛੱਡ ਕੇ ਕਿਧਰੇ ਨਾ ਕਿਧਰੇ ਹੋਰ ਹੀ ਜਾਣਾ ਪਏਗਾ, ਜੋ ਲੱਛਣ ਲੱਗ ਰਿਹਾ। ਇਹ ਬੰਦ ਕਰਾਇਆ ਜਾਵੇ ਇਹ ਇੱਥੇ ਨਹੀਂ ਬਣਨਾ ਚਾਹੀਦਾ। ਇਹ ਸਾਡੇ ਪ੍ਰਧਾਨ ਜੀ ਨੇ, ਇਹ ਸੁਸਾਇਟੀ ਦੇ ਪ੍ਰਧਾਨ ਜੀ।
ਹਾਂਜੀ ਪ੍ਰਧਾਨ ਜੀ।
ਦੇਖੋ ਜੀ, ਮੈਂ ਹਰਵਿੰਦਰ ਸਿੰਘ, ਪ੍ਰਧਾਨ ਪ੍ਰਕਾਸ਼ ਨਗਰ ਐਸੋਸੀਏਸ਼ਨ।
ਹਾਂਜੀ ਹਾਂਜੀ
ਇਹ ਜਗ੍ਹਾ ਪਹਿਲੇ ਕਹਿੰਦੇ ਪਏ ਸੀ ਜੀ ਇਹ ਕਮਿਊਨਿਟੀ ਸੈਂਟਰ ਦੀ ਜਗ੍ਹਾ ਹੈ ਜੀ, ਇੱਥੇ ਸਵਿਮਿੰਗ ਪੂਲ ਬਣਨਾ ਹੈ ਤੇ ਨਾਲ ਕਮਿਊਨਿਟੀ ਸੈਂਟਰ ਬਣਨਾ ਹੈ।
ਅੱਛਾ ਜੀ। ਅੱਛਾ ਜੀ।
ਅਸੀਂ ਕਿਹਾ ਜੀ ਇਹ ਇੱਥੇ ਸਵਿਮਿੰਗ ਪੂਲ ਨਹੀਂ ਚਾਹੀਦਾ, ਕਿਉਂਕਿ ਕਮਿਊਨਿਟੀ ਸੈਂਟਰ ਠੀਕ ਹੈ, ਮਹੱਲੇ ਦੀ ਸੁਵਿਧਾ ਲਈ ਸਾਰਿਆਂ ਨੂੰ ਚਾਹੀਦਾ ਹੈ। ਲੇਕਿਨ ਇਹ ਕੁਝ ਹੋਰ ਹੀ ਨਿਕਲਿਆ ਅੰਦਰ ਖਾਤੇ, ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ। ਇਹ ਜਗ੍ਹਾ ਜੀ ਹੁਣ ਹਸਪਤਾਲ ਬਣਨਾ ਜੀ ਇਹ।
ਲੱਗਦਾ ਵੱਡਾ ਹਾਦਸਾ ਜਿਹੜਾ ਵਾਪਰ ਸਕਦਾ ਹੁਣ, ਜਿਸ ਤਰ੍ਹਾਂ ਮੇਰੇ ਮਕਾਨ ਡਿੱਗ ਸਕਦੇ ਨੇ।
ਉਹ ਇਹ ਤਾਂ ਡਿੱਗ ਗਈ, ਉਹ ਸਾਹਮਣੇ ਤੁਸੀਂ ਫੋਟੋ ਲਓ, ਦੇਖੋ ਕਿੰਨੇ ਡਿੱਗ ਪਏ ਨੇ। ਸ਼ੁਕਰ ਇਹ ਕਰੋ ਕਿੰਨੀਆਂ ਤਰੇੜਾਂ, ਇਹ ਸ਼ੁਕਰ ਇਹ ਕਰੋ ਬਈ ਕੋਈ ਜਾਨੀ ਮਾਲ ਨੁਕਸਾਨ ਨਹੀਂ ਹੋਇਆ। ਇਹ ਦਿਨੇ ਹੋਇਆ ਵਾਪਰਿਆ ਜਦੋਂ ਲੋਕੀ ਉੱਠੇ ਹੋਏ ਸੀ।
ਹਾਂ, ਨਹੀਂ।
ਜੇ ਲੋਕੀ ਸੁੱਤੇ ਹੁੰਦੇ ਤਾਂ ਪਤਾ ਨਹੀਂ ਕੀ ਕੋਈ ਹੁੰਦਾ ਇੱਥੇ, ਹਾਹਾਕਾਰ ਕਿੰਨੀ ਹੁੰਦੀ।
ਜਿੱਥੇ ਲੋਕ ਇੱਕ ਪਾਸੇ ਮੀਂਹ ਨੂੰ ਲੈ ਕੇ ਖੁਸ਼ੀ ਮਨਾ ਰਹੇ ਆ, ਤੁਹਾਨੂੰ ਵਿਪਤਾ ਪੈ ਗਈ ਜੀ।
ਬਸ ਸਾਡਾ ਵਿਪਤਾ ਪੈ ਗਈ ਜੀ।
ਹਾਂ।
ਸਾਡੇ ਨਾਲ ਮੀਂਹ ਕਾਹਦਾ ਹੈ, ਸਾਡੇ ਤਾਂ ਆਫਤ ਹੋ ਗਈ। ਸ਼ੁਰੂਆਤ ਹੈ ਹਲੇ ਜੀ, ਅਜੇ ਸ਼ੁਰੂਆਤ ਹੈ ਅਜੇ। ਅਜੇ ਤਾਂ ਦੇਖੋ ਹੋਰ ਤਰੇੜਾਂ ਪੈ ਰਹੀਆਂ ਨਾਲੋਂ ਨਾਲ ਕਿੰਨੀਆਂ, ਸਾਰੇ ਮਕਾਨ ਗਿਰਨ ਵਾਲੇ ਨੇ।
ਸਾਰੇ ਮਕਾਨ ਗਿਰਨ ਵਾਲੇ।
ਜੈਦੀਪ ਸਿੰਘ।
ਅੱਛਾ ਸਰ, ਕਿਹੜੇ ਮਹਿਕਮੇ ਦੇ ਵਿੱਚੋਂ ਕੀ?
ਮਿਊਨਿਸਪਲ ਕਾਰਪੋਰੇਸ਼ਨ ਤੋਂ।
ਸਰ, ਇੱਥੇ ਮੌਕੇ ਤੇ ਪਹੁੰਚੇ ਹੋ, ਦੇਖੋ ਕਿਸ ਤਰ੍ਹਾਂ ਦੇ ਹਾਲਾਤ ਨੇ ਦੇਖੇ?
ਜੀ, ਹਜੇ ਸਰਵੇ ਕਰ ਰਹੇ ਹਾਂ, ਪੂਰਾ ਦੇਖ ਰਹੇ ਹਾਂ ਅਸੀਂ, ਮੌਕੇ ਦੀ ਜਾਂਚ ਕਰ ਰਹੇ ਹਾਂ ਪੂਰੀ ਸਾਰੀ। ਸੀਵਰ ਕਲੈਪਸ ਹੋ ਗਿਆ ਹੋਇਆ ਜੋ ਤਾਂ ਆਪਾਂ ਨੂੰ ਦੇਖ ਹੀ ਰਿਹਾ, ਇੱਕ ਵਾਟਰ ਸਪਲਾਈ ਲਾਈਨ ਕਲੈਪਸ ਹੋਈ ਆ ਤੇ ਇੱਕ ਵਾਰ ਹੁਣ ਤਾਂ ਸਾਡੀ ਕੋਸ਼ਿਸ਼ ਇਹ ਹੈ ਇਹਨੂੰ ਪਹਿਲਾਂ ਜਿਸ ਤਰੀਕੇ ਨਾਲ ਕਿਸੇ ਵੀ ਤਰੀਕੇ ਨਾਲ ਰੋਕਿਆ ਜਾਵੇ, ਪਲੱਗਿੰਗ ਆਫ the sewer, ਤੇ ਉਸ ਤੋਂ ਬਾਅਦ ਅਸੀਂ ਇਹਦਾ ਸਾਰਾ ਸਰਵੇ ਕਰਾਂਗੇ, ਇਹਦਾ ਅਸਲ ਕਾਰਨ ਕੀ ਸੀ।
ਸਰ, ਜਿਸ ਤਰ੍ਹਾਂ ਬਿਲਡਿੰਗ ਜਿਹੜੀ ਨੀਚੇ ਡਿੱਗਣ ਨੂੰ ਤਿਆਰ ਆ, ਉਹਦੀ ਉਹ ਕਹਿੰਦੇ ਉਹ ਵੀ ਪ੍ਰੋਬਲਮ ਆ ਰਹੀ ਹੈ, ਜ਼ਿਆਦਾ ਡੂੰਘਾ ਪੱਟਿਆ ਹੋਇਆ ਜੀ।
ਜੀ।
ਉਹਨੂੰ ਵੀ ਕੋਈ ਹੱਲ ਕਰੋਗੇ ਉਸ ਦਾ ਵੀ?
ਹਾਂ, ਬਿਲਕੁਲ ਕਰਾਂਗੇ ਜੀ, ਬਣਦੀ ਕਾਰਵਾਈ ਕਰਾਂਗੇ। ਜਿਹੜਾ ਵੀ ਕਸੂਰਵਾਰ ਹੋਊਗਾ ਇਸ ਚੀਜ਼ ਦਾ, ਉਹ 'ਤੇ ਬਣਦੀ ਕਾਰਵਾਈ ਬਿਲਕੁਲ ਕਰਾਂਗੇ।